ਉਹਨਾਂ ਸਮੇਂ ਦੇ ਵਿੱਚ ਨਾ ਤਾਂ ਕੁੜੀ ਨੇ ਮੁੰਡਾ ਦੇਖਿਆ ਹੁੰਦਾ, ਨਾ ਮੁੰਡੇ ਨੇ ਕੁੜੀ ਦੇਖੀ ਹੁੰਦੀ, ਝਿਜਕ ਪੂਰੀ ਹੁੰਦੀ ਹੈ। ਉਹ ਤਾਂ ਇੱਕ ਦੂਜੇ ਦਾ ਵਿਚਾਰੇ ਨਾਮ ਨਹੀਂ ਸੀ ਜਾਣਦੇ।
ਠੀਕ ਹੈ। ਹੂੰ।
ਇਸ ਝਿਜਕ ਨੂੰ ਦੂਰ ਕਰਨ ਵਾਸਤੇ ਕੰਗਣਾ ਖੇਡਣ ਦੀ ਰਸਮ ਬਣਾਈ। ਮੈਂ ਤਾਂ ਹੀ ਕਹਿੰਦਾ ਕਿੱਡੇ ਸਾਈਕੋਲੋਜਿਸਟ ਸੀ ਉਹ ਲੋਕ ਸਾਡੇ, ਕਿੰਨੀ ਉਹਨਾਂ ਨੂੰ ਮਾਨਸਿਕ ਤੌਰ 'ਤੇ ਪਤਾ ਸੀ ਵੀ ਇਹਨਾਂ ਦੀ ਹੌਲੀ ਹੌਲੀ ਸੰਗ ਖੁੱਲ੍ਹ ਗਈ।
ਜੀ। ਹੂੰ।
ਕੰਗਣਾ ਖੇਡਣਾ ਸੰਗ ਖੋਲ੍ਹਣ ਦੀ ਪ੍ਰਕਿਰਿਆ ਹੈ।
ਠੀਕ ਹੈ।
ਕੀ ਹੁੰਦਾ ਸੀ, ਜਦੋਂ ਦੂਜਾ ਦਿਨ ਆ ਜਾਂਦਾ ਲੜਕੀ ਨੂੰ ਵਿਆਹੀ ਉਹਨੂੰ ਸਹੁਰੀ, ਤਾਂ ਬੜਾ ਚਾਅ ਹੁੰਦਾ ਕੰਗਣਾ ਖੇਡਣ ਖਿਡਾਉਣ ਦਾ।
ਹੂੰ, ਹੂੰ।
ਪਰਾਂਤ 'ਚ, ਪਿੱਤਲ ਦੀ ਪਰਾਂਤ 'ਚ ਨਾ ਕੱਚੀ ਲੱਸੀ ਪਾ ਲੈਂਦੇ। ਹੁਣ ਇਹ ਸਵਾਲ ਉੱਠਦਾ ਵੀ ਕੱਚੀ ਲੱਸੀ ਕਿਉਂ ਪਾਉਂਦੇ ਸੀ? ਇਹ ਹੌਲੀ ਹੌਲੀ ਤੂੰ ਆਪੇ ਇਸ ਗੱਲ ਨੂੰ ਹੱਸ ਕੇ ਐਗਰੀ ਕਰ ਜਾਏਂਗਾ ਵੀ ਹਾਂ, ਕੱਚੀ ਲੱਸੀ ਪੈਂਦੀ ਸੀ, ਕਿਉਂ ਪਾਈ ਜਾਂਦੀ ਸੀ।
ਹੂੰ।
ਕੰਗਣਾ ਖੇਡਣ ਤੋਂ ਪਹਿਲਾਂ ਕੰਗਣਾ ਖੋਲ੍ਹਣ ਦੀ ਰਸਮ ਕੀਤੀ ਜਾਂਦੀ ਸੀ।
ਠੀਕ ਹੈ।
ਕੰਗਣਾ ਸਿੱਧਾ ਨਹੀਂ ਖੇਡਿਆ ਜਾਂਦਾ, ਖੋਲ੍ਹਿਆ ਮਤਲਬ ਕਿ ਕੰਗਣਾ ਖੋਲ੍ਹਣ ਦੀ ਕੀ ਰਸਮ ਸੀ? ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਮੁੰਡੇ ਦੀ ਮਾਂ ਆਪਦੇ ਪੁੱਤ ਦੇ ਹੱਥ 'ਤੇ ਕੰਗਣਾ ਬੰਨ੍ਹਦੀ ਸੀ।
ਠੀਕ ਹੈ।
ਕੰਗਣੇ 'ਚ ਕੀ ਹੁੰਦਾ ਸੀ? ਇੱਕ ਖੰਮਣੀ, ਖੰਮਣੀ ਤਾਂ ਆਮ ਗੱਲ ਹੈ, ਜਾਣਦੇ ਆ ਲੋਕ ਵੀ ਸੂਤ ਦੇ, ਹਾਂ, ਸੂਤ ਦੇ ਧਾਗੇ ਹੁੰਦੇ ਨੇ ਇਕੱਠੇ ਕੀਤੇ ਵੇ, ਉਹਨੂੰ ਲਾਲ ਤੇ ਪੀਲਾ ਰੰਗ ਨਾਲ ਇਹਨੂੰ ਖੰਮਣੀ ਕਹਿੰਦੇ ਆ।
ਖੰਭਣੀ, ਖੰਭਣੀ, ਹਾਂਜੀ, ਹਾਂਜੀ।
ਪਰ ਇਹਨੂੰ ਸ਼ਗਨ ਦਾ ਧਾਗਾ ਮੰਨਿਆ ਗਿਆ। ਉਹ ਖੰਮਣੀ ਦੇ ਵਿੱਚ ਕੀ ਹੁੰਦੀ? ਇੱਕ ਤਾਂ ਕੌਡੀ ਹੁੰਦੀ ਰਿੱਚ, ਰਿੱਚ ਕੌਡੀ ਜਿਹਦਾ ਤਾਂ ਟੋਟਣਾ ਜਾਂ ਘਸਾਇਆ ਹੋਵੇ।
ਹੂੰ, ਹੂੰ। ਹੂੰ।
ਕਈ ਵਾਰ ਇੱਕ ਮੁੰਦਰੀ ਪੈਸਾ ਹੁੰਦਾ, ਕਈ ਵਾਰ ਇੱਕ ਹਰੜ ਹੁੰਦੀ, ਹਰੜ 'ਚ ਗਲੀ ਗਲੀ ਕੱਢ ਲੈਂਦੇ, ਤੇ ਪੰਜ ਸੱਤ ਚੀਜ਼ਾਂ ਉਹਦੇ ਨਾਲ ਬੰਨੀਆਂ ਹੁੰਦੀਆਂ, ਉਹ ਮੁੰਡੇ ਦੇ ਗੁੱਟ 'ਤੇ ਬੰਨ੍ਹ ਦੇਣਾ। ਤੇ ਫਿਰ ਸ਼ਰਾਰਤੀ ਤੇ ਸ਼ਰਾਰਤਣਾ ਵੀ ਹੁੰਦੇ ਉਹਦੇ ਭਰਾ, ਭੈਣ ਭਰਾ, ਉਹਨਾਂ ਨੇ ਕਰਨਾ।
ਹੂੰ।
ਜਦੋਂ ਗੰਢਾਂ ਦੇਣੀਆਂ, ਅੱਕ ਦਾ ਦੁੱਧ ਲਿਆਉਣਾ, ਅੱਕ ਦਾ।
ਹੂੰ।
ਪਹਿਲੀ ਗੰਢ ਦਿੱਤੀ, ਮਾਂ ਤਾਂ ਮਨ ਸ਼ਗਨ ਕਰਕੇ ਪਰੇ ਹੋ ਗਈ, ਹੁਣ ਉਹ ਸ਼ਰਾਰਤਣਾ ਦੇ ਹੱਥ 'ਚ ਆ ਗਈ। ਪਹਿਲੀ ਗੰਢ ਦਿੱਤੀ, ਸਭ ਇੱਕੋ ਹੀ ਰਹਿ ਗਿਆ। ਪਹਿਲੀ ਗੰਢ ਦਿੱਤੀ, ਅੱਕ ਦਾ ਦੁੱਧ ਲਾਤਾ, ਪਿਚ ਗਈ।
ਹੂੰ, ਹਾਂ। ਠੀਕ ਹੈ। ਬਿਲਕੁਲ।
ਦੂਜੀ ਗੰਢ ਫੇਰ ਦਿੱਤੀ, ਜਾਣੀ ਸੱਤ ਗੰਢਾਂ ਦੇਣੀਆਂ, ਸੱਤੇ ਗੰਢਾਂ ਨਾਲ ਅੱਕ ਦਾ ਦੁੱਧ ਲਾਈ ਜਾਣਾ ਤਾਂ ਕਿ ਖੁੱਲ੍ਹ ਨਾ ਸਕੇ,
ਹੂੰ। ਹੂੰ।
ਵੀ ਖੁੱਲ੍ਹ ਨਾ ਸਕੇ, ਹਾਂ।
ਖੁੱਲ੍ਹ ਨਾ ਸਕੇ। ਹਾਂ।
ਹੁਣ ਉਹ ਗੰਢਾਂ ਪਿਚਕੀਆਂ ਵੀ ਹੈ, ਗਾਂਹ ਜਿਹੜਾ ਘਣ ਚੱਕਰ ਉਹ ਮੇਰੇ ਵਰਗਾ, ਉਹਨੂੰ ਕੀ ਪਤਾ ਵੀ ਕਿਵੇਂ ਖੋਲ੍ਹਣੀਆਂ।
ਹਾਂ। ਹਾਂ।
ਫਿਰ ਕੀ ਹੈ, ਜਿਹੜੇ ਮੁੰਡੇ ਦੀ ਭਰਜਾਈ ਹੁੰਦੀ ਹੈ, ਮੁੰਡੇ ਦੀ ਭਰਜਾਈ, ਕੋਈ ਬੰਨ੍ਹਿਆ ਨਹੀਂ ਪਿਓ ਆਪਦੇ ਸਕੇ ਭਰਜਾਈ ਉਹਦੀ ਭਰਾ ਦੀ ਬਹੂ ਹੀ ਹੋਵੇ, ਉਹ ਮਾਸੀ ਦੀ ਨੂੰਹ, ਚਾਚੀ ਦੀ ਨੂੰਹ, ਤਾਈ ਦੀ ਨੂੰਹ, ਭੂਆ ਦੀ ਨੂੰਹ, ਕੋਈ ਵੀ ਹੋ ਸਕਦਾ, ਉਹਦੀ ਭਾਬੀ ਲੱਗਦੀ ਹੋਵੇ, ਉਹਨੂੰ ਇੱਕ ਪਾਸੇ ਪੀੜ੍ਹੀ 'ਤੇ ਬਹਾ ਦਿੱਤਾ ਜਾਂਦਾ ਹੈ, ਵਿਚਾਲੇ ਧਰਦੀ ਪਰਾਂਤ, ਵਿੱਚ ਉਹਦੇ ਪਾਤੀ ਕੱਚੀ ਲੱਸੀ।
ਜੀ। ਠੀਕ ਹੈ।
ਬੈਠੇ ਆ ਨਾ, ਤੇ ਜਿਹੜੀ ਵਿਆਹਲੀ ਆਈ ਹੈ ਉਹਨੂੰ ਕਹਿੰਦੀ ਹੈ ਭਰਜਾਈ ਉਹਦੀ, ਕੰਗਣਾ ਖੁਲ੍ਹਾ ਭੈਣੇ, ਸੰਗ ਕਾਹਦੀ ਹੈ, ਕਰ ਬਾਂਹ ਮੂਹਰੇ। ਇੱਥੋਂ ਟਿੱਚਰਾਂ ਬਹੁਤ ਹੁੰਦੀਆਂ, ਰੌਲਾ ਬਹੁਤ ਪੈਂਦਾ।
ਠੀਕ।
ਵਿਆਹ ਦੇ ਅੰਦਰ ਜੇ ਕੋਈ ਰੌਚਕ ਸ਼ਗਨ ਆ ਤਾਂ ਕੰਗਣਾ ਖੇਡਣਾ।
ਕੰਗਣਾ ਖੇਡਣਾ।
ਹੌਲੀ ਹੌਲੀ ਸੰਗਦੀ ਰਹੇ, ਘੁੰਡ ਉਹਦਾ ਕੱਢਿਆ ਹੋਇਆ ਲੜਕੀ ਦਾ, ਜਿਹੜੀ ਲਾੜੀ ਹੈ। ਪਹਿਲੀ ਵਾਰ ਉਹਨੇ ਆਪਦੇ ਮਾਹੀ ਨੂੰ ਹੱਥ ਲਾਉਣਾ, ਤੂੰ ਦੇਖ ਝਿਜਕ ਕਿੰਨੀ ਹੋ
ਹੂੰ।
ਹੈ ਨਾ। ਸਾਈਕੋਲੋਜੀਕਲੀ ਇੱਕ ਮਾਨਸਿਕਤਾ ਦੀ ਖੇਡ। ਤੇ ਫਿਰ ਦੱਸ, ਮੇਰੇ ਜਿਹੜੇ ਪੁਰਖੇ ਸੀ ਕਿੰਨੇ ਸਿਆਣੇ ਸੀ।
ਹੂੰ, ਬਿਲਕੁਲ।
ਅੱਛਾ, ਉਹਨੇ ਬਾਂਹ ਕਰਤੀ ਮੂਹਰੇ।
ਜੀ।
ਫਿਰ ਮਾਂ ਦਾ ਪੁੱਤਾ ਬਾਂਹ ਉਹਨੇ ਕਰੀ ਨਹੀਂ, ਤੇ ਜਿਵੇਂ ਤਾਸ਼ ਦੇ ਉੱਪਰ ਬੈਠੇ ਕਹਿੰਦੇ ਨੇ, ਉਹ ਗੋਲਾ ਸੁੱਟ ਲੈ ਗੋਲਾ, ਉਹ ਬੇਗੀ ਆ ਜਾਵੇ, ਇੰਨਾ ਰੌਲਾ ਪੈਂਦਾ ਪੁੱਛ ਨਾ। ਕੋਈ ਤਾਂ ਕੁੜੀ ਕਹਿੰਦੀ ਹੈ ਵੀ ਤੂੰ ਐਂ ਕਰ ਮੁੰਡੇ ਨੂੰ, ਕੋਈ ਮੁੰਡਾ ਕਹਿੰਦਾ ਐਂ ਕਰ, ਫਿਰ ਉੱਤੋਂ ਦੀ ਲੋਲਾ ਜਿਹਾ ਬੋਲਦਾ, ਭਾਵੇਂ ਨੇ ਹਾਰ ਨਾ ਜਾਈਂ, ਸਾਰਾ ਦਿਨ ਉੱਤੋਂ ਦੀ ਰਹੂ, ਹਾਰ ਨਾ ਜਾਈਂ, ਸਾਰੀ ਉਮਰ ਉੱਤੋਂ ਦੀ ਰਹੂ।
ਹੂੰ।
ਇਹ ਕਨਸੈਪਟ ਆ ਉੱਥੇ। ਉਹ ਹੌਲੀ ਹੌਲੀ ਖੋਲ੍ਹ ਲੈਂਦਾ, ਲੱਗਦਾ ਤੁਹਾਨੂੰ ਅੱਧ ਘੰਟਾ ਹੈ, ਵੱਧ ਵੀ ਲੱਗ ਸਕਦਾ, ਪਰ ਉਹਦੇ ਵਿੱਚ ਰੌਚਕਤਾ ਬਹੁਤ ਆਈ ਜਾਂਦੀ ਹੈ।
ਹੂੰ।
ਜਦੋਂ ਉਹ ਗੰਢ ਨਹੀਂ ਖੁੱਲ੍ਹਦੀ, ਕੋਈ ਕਿਵੇਂ ਗਾਲ ਦਿੰਦਾ, ਕੋਈ ਕੁਛ ਕਹਿੰਦੀ ਹੈ, ਕੋਈ ਕੁਛ ਕਹਿੰਦੀ ਹੈ, ਪਰ ਭਰਜਾਈ ਚੁੱਪ ਹੈ, ਉਹ ਨਹੀਂ, ਉਹ ਰੈਫਰੀ ਹੈ।
ਹੂੰ।
ਚਲੋ ਫਰਜ਼ ਕਰੋ ਬਾਹਲਾ ਕੀ ਤੇਰੇ ਕੰਨ ਖਾਣ ਵਾਲੀ ਗੱਲ ਹੈ ਵੀ ਉਹ ਕੰਗਣਾ ਮੁੰਡੇ ਨੇ ਖੋਲ੍ਹ ਲਿਆ। ਤੇ ਕਈ ਇਹੋ ਜਿਹੇ ਕਲਨ ਹੁੰਦੇ ਨੇ ਜਿਹਨੂੰ ਗੰਢਾਂ ਨਹੀਂ ਖੋਲ੍ਹਣੀਆਂ ਆਉਂਦੀਆਂ।
ਹੂੰ। ਠੀਕ ਹੈ।
ਕਈ ਮੈਂ ਦੇਖੇ ਨੇ, ਬਾਂਹ ਦੇ ਤੇ ਕੰਗਣੇ ਵਿਚਾਲੇ ਜਿਹੜੀ ਉਹ ਹੁੰਦੀ ਹੈ ਰੱਸੀ ਜਾਂ ਖੰਭਣੀ, ਉਹ 'ਚ ਉਂਗਲ ਪਾਈ, ਤੜਕਦੇ ਨੇ ਤੋੜਿਆ, ਖੁੱਲ੍ਹ ਗਿਆ ਹੋਵੇ ਕਹਿ ਕੇ ਚਾਂਗ ਮਾਰ ਦਿੰਦੇ ਆ।
ਹੂੰ। ਹੂੰ। ਹੂੰ।
ਪਰ ਉਹ ਰੌਚਕਤਾ ਨਹੀਂ ਰਹਿੰਦੀ ਉਹ 'ਚ। ਅਸਲ 'ਚ ਖੋਲ੍ਹਣ 'ਚ ਹੀ ਰੌਚਕਤਾ ਹੈ। ਉਹ ਤੋਂ ਬਾਅਦ ਜਦੋਂ ਮੁੰਡਾ ਕੰਗਣਾ ਖੋਲ੍ਹ, ਉਹਨੇ ਕੁੜੀ ਦਾ ਕੰਗਣਾ ਖੋਲ੍ਹ ਲਿਆ, ਉਹ ਲੜਕੀ ਜਿਹੜੀ ਆਪਦੀ ਜਠਾਣੀ ਹੈ, ਦਰਾਣੀ, ਉਹਨੂੰ ਫੜਾ ਦਿੰਦੀ ਹੈ।
ਹੂੰ।
ਫਿਰ ਕੁੜੀ ਦੀ ਵਾਰੀ ਆਉਂਦੀ ਹੈ। ਹੁਣ ਕੁੜੀ ਨੇ ਤਾਂ ਚੁਣ ਚੁਣ ਕੇ ਧਾਗੇ ਪਏ ਨੇ ਫੁਲਕਾਰੀ 'ਤੇ, ਉਹਨੇ ਚੁਣ ਚੁਣ ਕੇ ਚਾਦਰਾਂ ਕੱਢੀਆਂ, ਤੇ ਚਲਾਕ ਬਹੁਤ ਸੀ, ਨਹੁੰ ਵੀ ਰੱਖਦੀਆਂ ਉਹ ਆ ਚਾਰੇ, ਲਾਹੁੰਦੀਆਂ ਨਹੀਂ ਵਿਆਹ ਵੇਲੇ ਕਈ, ਵੀ ਕੰਗਣਾ ਖੋਲ੍ਹਣਾ ਪਊ।
ਹੂੰ।
ਉਹਨੇ ਮੇਰੇ ਵਰਗੇ ਭੁੰਦ ਨੇ ਬਾਂਹ ਕਰਤੀ, ਉਹਨੇ ਦੇਖਿਆ ਵੀ ਇਹ ਅੱਜ ਨੇ ਸ਼ਰਾਰਤ ਨਾਲ ਤਾਂ ਖੜੀਆਂ ਨਣਦਾਂ ਮੇਰੀਆਂ, ਇਹਨਾਂ ਦੀ ਇੱਕ ਤਿੱਤ ਕਰੀ ਵੀ ਇਹਨੇ ਅੱਕ ਦੇ ਦੁੱਧ ਨਾਲ ਚਿਪਕੀਆਂ। ਬਸ ਉਹਨੇ ਇੱਕ ਗੰਢ ਖੋਲ੍ਹ ਲਈ, ਤਾਂ ਝਾਕੀ ਵੀ ਥੋੜ੍ਹੀ ਤਾਂ ਗੰਮ ਗਈ, ਤੁਹਾਡੀ ਗੱਲ ਬਣੀ ਨਹੀਂ।
ਹੂੰ।
ਉਹਨੇ ਸੱਤੇ ਗੰਢਾਂ ਖੋਲ੍ਹ ਲਈਆਂ, ਖੋਲ੍ਹ ਕੇ ਕੰਗਣਾ ਫੜਾਤਾ ਮੁੰਡੇ ਦੀ ਭਰਜਾਈ ਨੂੰ।
ਹੂੰ।
ਹੁਣ ਦੋਏ ਕੰਗਣਿਆਂ ਦੇ ਨਾਲ ਉਹ ਇੱਕ ਚੰਦ ਰੁਪਈਆ ਰਲਾਉਂਦੀ ਹੈ।
ਠੀਕ ਹੈ।
ਔਰ ਉਹਨਾਂ ਨੂੰ ਕਹਿੰਦੀ ਹੈ, ਲੈ ਵੀ ਗੱਲ ਸੁਣ ਲਓ, ਹੱਥ ਕਰ ਲਓ ਪਰੇ, ਪਰਾਂਤ ਨਹੀਂ ਧਰਨੇ। ਆ ਮੈਂ ਰੁਪਈਆ ਤੇ ਕੰਗਣੇ ਪਰਾਂਤ 'ਚ ਸਿੱਟੂ। ਹੁਣ ਪਤਾ ਲੱਗ ਗਿਆ ਕੱਚੀ ਲੱਸੀ ਕਿਉਂ ਪਾਈ ਹੈ, ਤਾਂ ਕਿ ਰੁਪਈਆ ਦਿਸ ਨਾ ਜਾਵੇ, ਪਾਣੀ ਤਾਂ ਦੀਂਹਦਾ ਸੀ।
ਹੂੰ। ਦਿਸ ਦਿਸਾਂ ਜਾਏ।
ਮੈਂ ਸਿੱਟੂ ਪਰਾਂਤ 'ਚ ਤੇ ਤੁਸੀਂ ਰੁਪਈਆ ਫੜਾਉਣਾ, ਕੱਢੋ ਭਾਲਣਾ। ਜਿਹੜੇ ਬੰਦੇ ਕੁੜੀ ਨੇ ਜਾਂ ਮੁੰਡੇ ਨੇ ਜਿਹਨੇ ਚਾਰ ਵਾਰੀ ਰੁਪਈਆ ਭਾਲ ਕੇ ਆਂਦਾ, ਉਹ ਜਿੱਤੂ। ਇਹ ਖੇਡ ਦੀ ਸ਼ਰਤ ਹੈ।
ਹੂੰ।
ਹੁਣ ਮੁੰਡਾ ਆਮ ਤੌਰ 'ਤੇ ਵੀ ਇਹ ਹੁੰਦਾ ਵੀ ਇਹ ਲੈ, ਇਹ ਤੀਵੀਂ ਮੈਂ ਬੰਦਾ, ਉਹ ਬੜੀ ਕਾਹਲ ਜੀ ਕਰਦਾ, ਉਹ ਭਰਜਾਈ ਝਿੜਕ ਕੇ ਕਰ ਵੇ ਪਰੇ ਧਰ ਪਰਾਂਤ ਤੇ। ਉਹ ਦੋਹਾਂ ਜਣਿਆਂ ਦੇ ਪਰਾਂਤ ਤੇ ਹੱਥ ਧਰ ਲੈਂਦੇ ਨੇ। ਉਹ ਜਦੋਂ ਪਰਾਂਤ 'ਤੇ ਹੱਥ ਧਰਦੇ ਨਾ, ਕੁਦਰਤੀ ਉਹਨਾਂ ਦੇ ਹੱਥ ਨਾਲ ਹੱਥ ਲੱਗ ਜਾਂਦਾ ਹੈ।
ਹੂੰ।
ਇਹ ਖੇਡ ਹੀ ਝਿਜਕ ਹਟਾਉਣ ਦੀ ਹੈ।
ਹੂੰ।
ਹੱਥ ਲੱਗ ਗਿਆ ਕੁਛ ਚੀਜ਼ ਘੱਟ, ਕਈ ਵਾਰ ਤਾਂ ਕੁੜੀ ਪਰੇ ਖਿੱਚਦੀ ਵੀ ਹੈ, ਮੁੰਡਾ ਵੀ ਖਿੱਚਦਾ ਹੈ। ਉੱਤੋਂ ਫਿਰ ਪਤਾ ਕੀ ਬੋਲਦਾ ਤੇਰੇ ਵਰਗਾ, ਕੰਜਰ ਨੇ ਹੱਥ ਪਰੇ, ਕਹਿੰਦਾ ਕਰੰਟ ਤਾਂ ਨਹੀਂ ਮਾਰਦੀ ਭਾਬੀ। ਇਹੋ ਜਿਹੀਆਂ ਟੱਚਰਾਂ ਹੁੰਦੀਆਂ, ਕਰੰਟ ਤਾਂ ਨਹੀਂ ਮਾਰਦੀ ਭਾਬੀ।
<laughs> ਹਾਂ।
ਜਦੋਂ ਬਾਂਹ ਕਰਦੀ ਹੈ ਤੇ ਉਹ ਫਿਰ ਕਹਿ ਜਾਂਦਾ, ਉਹ ਖਿੱਚ ਲੈ ਖਿੱਚ ਲੈ ਭਾਬੀ ਸੀਲ ਹੈ। ਇਹੋ ਜਿਹੇ ਉੱਥੇ ਚੁਟਕਲੇ ਤੇ ਮਸ਼ਕੂਲੇ ਹੁੰਦੇ ਆ।
ਹੂੰ।
ਚਲੋ ਉਹਨੇ ਜੀ ਹੱਥ ਪਰਾਂਤ ਤੇ ਧਰਾ ਲਏ। ਉਦੋਂ ਬਾਅਦ ਫਿਰ ਕੀ ਹੋਇਆ, ਉਹਨੇ ਕੰਗਣੇ ਤੇ ਰੁਪਈਆ ਪਰਾਂਤ 'ਚ ਸੁੱਟਤਾ, ਲੱਗ ਗਏ ਦੋਵੇਂ ਭਾਲਣ। ਪਹਿਲੀ ਵਾਰ ਤਾਂ ਮਾੜਾ ਮੋਟਾ ਕੁੜੀ ਝਿਜਕੀ, ਹੱਥਾਂ ਦਾ ਹੱਥ ਲੱਗਣੀ ਹੈ ਪਾਣੀ 'ਚ ਜਦੋਂ ਰੁਪਈਆ ਭਾਲਣਾ। ਭਾਲਦੇ ਭਾਲਦੇ ਕਦੇ ਹੱਥਾਂ ਨਾਲ ਹੱਥ ਲਾ ਗਿਆ, ਕਦੇ ਉਹਨੂੰ ਘੁੱਟਤਾ, ਕਦੇ ਕਿਵੇਂ, ਜਾਣੀ ਉਹ ਝਿਜਕ ਜਿਹੜਾ ਪ੍ਰੋਸੀਜਰ ਹੈ ਇਹਦਾ ਖੇਡ ਦਾ, ਉਹ ਦੋਵਾਂ ਦੀ ਝਿਜਕ ਦੂਰ ਕਰਨਾ।
ਹੂੰ।
ਅਖੀਰ ਕੀ ਹੁੰਦਾ, ਇੱਕ ਨੂੰ ਰੁਪਈਆ ਹਥਿਆ ਜਾਂਦਾ, ਉਹ ਫੜ ਕੇ ਉਹਦੀ ਭਾਬੀ ਨੂੰ ਫੜਾ ਦਿੰਦਾ। ਉਹ ਕਹਿੰਦੀ ਗਿਣੋ ਵੀ ਇੱਕ। ਜੇ ਕੁੜੀ ਚਾਰ ਵਾਰੀ, ਆਮ ਤੌਰ ਤੇ ਕੁੜੀ ਭਾਲਦੀ ਹੈ ਚਾਰ ਵਾਰੀ, ਉਹ ਲਾਪਰਵਾਹ ਹੁੰਦਾ ਭਗਤ ਕੋਈ ਜਿੱਤ ਹੈ।
ਠੀਕ ਹੈ।
ਜੇ ਕੁੜੀ ਚਾਰ ਵਾਰੀ ਰੁਪਈਆ ਭਾਲ ਕੇ ਕਹਿੰਦੀ ਆ ਲੈ,
ਹੂੰ।
ਭਾਬੀ ਉਹਨੂੰ ਜੇਤੂ ਕਰਾਰ ਦੇ ਦਿੰਦੀ ਹੈ। ਫਿਰ ਜਿਹੜਾ ਮੁੰਡਾ ਹੁੰਦਾ ਉਹ ਤੇ ਲੱਗ ਤੇਰੇ ਅੱਗੇ ਲੱਗ ਜਾਂਦਾ, ਉਹ ਕੰਜਰ ਦਾ ਫੋਸਲ ਓਏ, ਸਾਰੀ ਜ਼ਿੰਦਗੀ ਤੇਰੇ ਉੱਤੋਂ ਦੀ ਰੂਹ, ਤੂੰ ਬੋਲ ਕੇ ਦਿਖਾਈ ਭਾਬੀ ਮੂਹਰੇ, ਉਹ ਚੱਕ ਲੈਂਦੇ ਨੇ।
ਹਾਂ।
ਇਹ ਕੰਗਣਾ ਖੇਡਣ ਦਾ ਪਤਾ ਨਾ ਸਾਰੇ ਪਿੰਡ 'ਚ ਲੱਗ ਜਾਂਦਾ। ਰੌਲਾ ਕਾਹਦਾ ਪੈਂਦਾ?
ਹੂੰ।
ਉਹ ਧੀਰੇ ਕੇ ਕੰਗਣਾ ਖੇਡਦੇ ਆ। ਤੇ ਕੰਗਣਾ ਖੇਡਣ ਦੀ ਜਿਹੜੀ ਕਹਾਣੀ ਹੈ, ਪੂਰੇ 4 ਦਿਨ ਉਹ ਲੱਜਤਾਂ ਦਿੰਦੀ ਰਹਿੰਦੀ ਹੈ, ਇਹਨੇ ਐਂ ਕੀਤਾ, ਇਹਨੇ ਐਂ ਕੀਤਾ, ਉਹਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ।
ਹੂੰ। ਠੀਕ ਹੈ।
ਇਹ ਕੰਗਣਾ ਖੇਡਣ ਦੀ ਪ੍ਰੋਸੈਸ ਆ, ਪਰ ਤੈਨੂੰ ਜਿਹੜਾ ਅਸਲ ਦੇ ਵਿੱਚ ਸਾਈਕੋਲੋਜੀਕਲੀ ਉਹ ਝਿਜਕ ਤੋੜਨਾ।
ਝਿਜਕ ਖੋਲ੍ਹਣਾ ਸੀ। ਠੀਕ ਹੈ।
ਹਾਂ,
ਉਸ ਤੋਂ ਅੱਗੇ ਤੁਸੀਂ ਐ ਛੀਟੀਆਂ ਖੇਡਣਾ।
ਉਹ ਵੀ ਝਿਜਕ ਤੋੜਨ ਦੀ ਕਹਾਣੀ ਹੈ।
ਠੀਕ ਹੈ।
ਛਿਟੀਆਂ ਖੇਡਣਾ ਕੀ ਹੁੰਦਾ? ਛਿਟੀਆਂ ਖੇਡਣ ਦਾ ਪੁੱਤ ਮਸਲਾ ਇਹ ਹੈ, ਮੈਂ ਮੇਰੇ ਵਿਆਹ 'ਚ ਖੇਡ ਗਿਆ।
ਅੱਛਾ।
ਹਾਂ, ਤੇਰੀ ਆਂਟੀ ਨੂੰ ਮੈਂ ਨਹੀਂ ਮਾਰਿਆ, ਉਹਨੇ ਤਾਂ ਮੇਰੇ ਤਿੰਨ ਮਾਰੀਆਂ।
<laughs>